ਬੰਦਾ ਖਾਣਾ ਖਾਂਦਾ ਹੈ, ਖਾਣਾ ਖਾਣ ਤੋਂ ਬਾਅਦ ਉਹਦੇ ਗੈਸ ਤੇਜ਼ਾਬ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਉਹ ਕਹਿੰਦਾ ਯਾਰ ਮੇਰੀ ਇੱਥੋਂ ਆਹ ਵਿਚਕਾਰ ਜੇ ਤੋਂ ਦਰਦ ਹੋ ਕੇ ਪਿੱਛੇ ਤੱਕ ਜਾਂਦਾ, ਉਹ ਕੀ ਚੀਜ਼ ਹੁੰਦੀ ਹੈ ਜੀ?
ਜਿਹੜੀ ਉਹ ਪਾਚਨ ਕਿਰਿਆ ਸਾਡੀ ਖਰਾਬ ਹੋਈ ਹੁੰਦੀ ਆ, ਗੈਸ ਬਣਨ ਲੱਗ ਜਾਂਦੀ ਸਾਡੇ ਪੇਟ 'ਚ, ਹਜਮ ਨਹੀਂ ਹੁੰਦਾ।
ਠੀਕ ਹੈ।
ਤੁਸੀਂ ਖਾਣਾ ਖਾ ਕੇ ਘੜੀ ਤੇ ਨੋਟ ਕਰ ਲਓ, ਦਸ ਮਿੰਟ ਬਾਅਦ ਇਹ ਗੋਲੀ ਚੂਸ ਲਿਓ ਬਸ, ਨਾ ਗੈਸ ਵੀ ਨਹੀਂ ਬਣਦੀ ਤੇ ਪੇਟ ਹਲਕਾ ਹੋ ਜੂ ਬਿਲਕੁਲ।
ਹਾਂਜੀ ਅੱਛਾ ਜੀ।
ਤੇ ਨਾ ਤੇਜ਼ਾਬ ਬਣੇ ਜਦੋਂ ਗੋਲੀ ਚੂਸੋਗੇ ਜੀ। ਬਸ ਉਹਨੂੰ ਆ ਮੂੰਹ ਤੇ ਆ ਜੀਭ ਤੇ ਰੱਖੋ ਜੀ ਐਂ, ਬਸ ਚੂਸ ਲਓ ਉਹਨੂੰ।
ਆ, ਇਹਨੂੰ ਸਵਸਥ ਬੰਦਾ ਖਾ ਸਕਦਾ, ਸਿਹਤਮੰਦ?
ਜਿਹੜਾ ਮਰਜੀ, ਜਿਹੜਾ ਮਰਜੀ।
ਉਹਨੂੰ ਕੀ ਫਾਇਦੇ ਹੋਣਗੇ ਜੇ ਸ- ਸਿਹਤਮੰਦ?
ਖਾਦਾ ਪੀਤਾ ਹਜਮ ਹੋਊਗਾ, ਪਾਚਨ ਕਿਰਿਆ ਸਹੀ ਕਰੂਗੀ ਇਹ, ਗੈਸ ਤੇਜ਼ਾਬ ਨਹੀਂ ਬਣਨ ਦੇਊਗੀ, ਸਾਰੇ ਕੰਮ ਕਰੂ ਜੀ।
ਠੀਕ ਹੈ। ਇਹ ਸਵਾਦ ਵੀ ਬੜੀ ਹੈ ਜੀ।
ਹਾਂ, ਸਵਾਦ ਬਹੁਤ ਸਹੀ।
ਮੈਨੂੰ ਤਾਂ ਲੱਗਿਆ ਕਿਤੇ ਕੌੜੀ ਹੋਊਗੀ।
ਨਹੀਂ ਨਹੀਂ ਕੌੜੀ ਨਹੀਂ।
ਤੁਹਾਡੇ ਕੋਲ ਚਿਕਨਗੁਨੀਏ ਦਾ ਹੱਡਾਂ ਚੋਂ ਜਿਹੜਾ ਦਰਦ ਮਤਲਬ ਵਿੱਚ ਵੜ ਜਾਂਦਾ ਹੈ, ਉਹਦਾ ਨੁਸਖਾ ਫਾਰਮੂਲਾ ਹੈ ਜੀ ਕੋਈ?
ਹਾਂਜੀ, ਆਪਣਾ ਇੱਕ ਹਫ਼ਤੇ 'ਚ ਆਪਾਂ ਰਿਜ਼ਲਟ ਦੇ ਦਾਂਗੇ ਗੋਡਿਆਂ ਦੇ ਇੱਕ ਇੱਕ ਹਾਂ, ਇੱਕ ਹਫ਼ਤੇ 'ਚ ਰਿਜ਼ਲਟ ਦੇ ਦਾਂਗੇ।
ਗੋਡਿਆਂ ਤੇ?
ਪੰਦਰਾਂ ਦਿਨਾਂ 'ਚ ਬਹੁਤ ਵਧੀਆ ਬੰਦੇ ਨੂੰ ਰਿਲੀਫ ਮਿਲ ਜਾਂਦੀ ਹੈ ਮਰੀਜ਼ ਨੂੰ।